ਰਾਗ ਗੌੜੀ ਮਹੱਲਾ ਪੰਜਵਾਂ, ਗੌੜੀ ਰਾਗ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰ ਸੱਚੇ ਦੀ ਕਿਰਪਾ ਨਾਲ ਮਿਲਦਾ ਹੈ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ ਰਹਾਉ। ਕਿਸੇ ਵਿਰਲੇ ਮਨੁੱਖ ਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝਦੀ ਹੈ। ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੇ ਪਰੇ ਹੀ ਕੋ ਲੁਜੀ ਹੈ। ਸਾਵ ਸਧਾਰਨ ਹਾਲਾਤ ਵਿੱਚ ਬਣੀ ਪਈ ਹੈ ਇਹ ਮਨੁੱਖ ਦੀ। ਸਧਾਰਨ ਹਰ ਬੰਦੇ ਦਾ ਲਗਭਗ ਇਹ ਹਾਲ ਹੋਇਆ ਪਿਆ ਕਿ ਕਰੋੜਾਂ ਕੋਲ ਨੇ, ਹੋਰ ਕਰੋੜਾਂ ਲੱਖਾਂ ਇਕੱਠੇ ਕਰ ਰਿਹਾ, ਫਿਰ ਵੀ ਮਾਇਆ ਦੀ ਤ੍ਰਿਸ਼ਨਾ ਅੰਦਰੋਂ ਮੁੱਕ ਨਹੀਂ ਰਹੀ, ਸਗੋਂ ਹੋਰ ਵਧੀਕ ਹੋਰ ਵਧੀਕ ਇਕੱਠਾ ਕਰਨ ਵਾਸਤੇ ਤ੍ਰਿਸ਼ਨਾ ਦੀ ਅੱਗ ਵਿੱਚ ਸੜਦਾ ਰਹਿੰਦਾ ਹੈ। ਸੁੰਦਰ ਨਾਰੀ ਅਨਕ ਪ੍ਰਕਾਰੀ, ਪਰ ਗ੍ਰਹਿ ਬਿਕਾਰੀ, ਬੁਰਾ ਭਲਾ ਨਹੀਂ ਸੁਝੀਹੇ। ਮਨੁੱਖ ਆਪਣੀ ਸੁੰਦਰ ਇਸਤਰੀ ਨਾਲ ਅਨੇਕਾਂ ਕਿਸਮਾਂ ਦੇ ਲਾਡ ਪਿਆਰ ਕਰਦਾ ਹੈ, ਫਿਰ ਵੀ ਪਰ ਇਸਤਰੀ ਸੰਗ ਦਾ ਮੰਦ ਕਰਮ ਕਰਦਾ ਹੈ। ਕਾਮ ਵਾਸ਼ਨਾ ਵਿੱਚ ਅੰਨੇ ਹੋਏ ਨੂੰ ਇਹ ਨਹੀਂ ਸੁੱਝਦਾ ਕਿ ਭੈੜਾ ਕਰਮ ਕਿਹੜਾ ਹੈ ਤੇ ਚੰਗਾ ਕਰਮ ਕਿਹੜਾ ਹੈ। ਅਨਕ ਬੰਧਨ ਮਾਇਆ ਭਰਮਤ ਭਰਮਾਇਆ, ਗੁਣ ਨਿਧ ਨਹੀਂ ਗਾਇਆ। ਮਨ ਬਿਖੈ ਹੀ ਮਹਿ ਲੁਜੀ ਹੈ। ਮਾਇਆ ਦੇ ਮੋਹ ਅਨੇਕਾਂ ਬੰਧਨਾਂ ਵਿੱਚ ਬੱਝਾ ਹੋਇਆ ਮਨੁੱਖ ਮਾਇਆ ਦੀ ਖਾਤਰ ਭਟਕਦਾ ਫਿਰਦਾ ਹੈ। ਮਾਇਆ ਬੁਰਾਈ ਦੇ ਮਗਰ ਹੀ ਖੁਆਰ ਹੁੰਦਾ ਹੈ ਤੇ ਮਾਇਆ ਦੇ ਪ੍ਰਭਾਵ ਹੇਠ ਮਨੁੱਖ ਗੁਣਾਂ ਦੇ ਖਜ਼ਾਨੇ ਪ੍ਰਮਾਤਮਾ ਦੀ ਸਿਫਤ ਸਲਾਹ ਨਹੀਂ ਕਰਦਾ। ਮਨੁੱਖਾਂ ਦੇ ਮਨ ਵਿਸ਼ਿਆਂ ਦੀ ਅੱਗ ਵਿੱਚ ਹੀ ਸੜਦੇ ਰਹਿੰਦੇ ਹਨ। ਜਾਂ ਕੋ ਰੇ ਕਿਰਪਾ ਕਰੈ ਜੀਵਤ ਸੋਈ ਮਰੈ, ਸਾਧ ਸੰਗ ਮਾਇਆ ਤਰੈ। ਨਾਨਕ ਸੋ ਜਨ ਦਰ ਹਰ ਸਿਝੀਹੇ। ਹੇ ਭਾਈ, ਜਿਸ ਮਨੁੱਖ ਉੱਤੇ ਪ੍ਰਮਾਤਮਾ ਮਿਹਰ ਕਰਦਾ ਹੈ, ਉਹੀ ਮਨੁੱਖ ਦੁਨੀਆ ਦੀ ਕਿਰਤਕਾਰ ਕਰਦਾ ਹੋਇਆ ਵੀ ਮਾਇਆ ਦੇ ਮੋਹ ਵੱਲੋਂ ਅਛੋਹ ਰਹਿੰਦਾ ਹੈ ਤੇ ਸਾਧ ਸੰਗਤ ਵਿੱਚ ਰਹਿ ਕੇ ਮਾਇਆ ਦੀ ਘੁੰਮਣ ਘੇਰੀ ਤੋਂ ਪਾਰ ਲੰਘ ਜਾਂਦਾ ਹੈ।
ਹੇ ਨਾਨਕ, ਉਸ ਮਨੁੱਖ ਪਰਮਾਤਮਾ ਦੇ ਦਰ ਤੇ ਕਾਮਯਾਬ ਗਿਣਿਆ ਜਾਂਦੇ ਹਨ। ਉਹ ਮਨੁੱਖ ਹੀ ਉਸ ਮਾਲਕ ਦੇ ਦਰ ਤੇ ਕਾਮਯਾਬ ਹੁੰਦੇ ਹਨ। ਗੌੜੀ ਮਹੱਲਾ ਪੰਜਵਾਂ। ਸਭਹੂ ਕੋ ਰਸ ਹਰ ਹੋ ਰਹਾਉ। ਹੇ ਭਾਈ, ਪਰਮਾਤਮਾ ਦਾ ਨਾਮ ਹੀ ਸਭ ਜੀਵਾਂ ਦਾ ਸ੍ਰੇਸ਼ਟ ਆਨੰਦ ਹੈ। ਕਾਹੂ ਜੋਗ, ਕਾਹੂ ਭੋਗ, ਕਾਹੂ ਗਿਆਨ, ਕਾਹੂ ਧਿਆਨ, ਕਾਹੂ ਹੋ ਡੰਡ ਧਰ ਹੋ। ਪਰ ਪ੍ਰਭੂ ਦੇ ਨਾਮ ਤੋਂ ਖੁੰਝ ਕੇ ਕਿਸੇ ਮਨੁੱਖ ਨੂੰ ਜੋਗ ਕਮਾਉਣ ਦਾ ਸ਼ੌਂਕ ਪੈ ਗਿਆ, ਕਿਸੇ ਨੂੰ ਦੁਨੀਆ ਦੇ ਪਦਾਰਥ ਮਾਣਨ ਦਾ ਚਸਕਾ, ਕਿਸੇ ਨੂੰ ਗਿਆਨ ਚਰਚਾ ਚੰਗੀ ਲੱਗਦੀ ਹੈ, ਕਿਸੇ ਨੂੰ ਸਮਾਧੀਆਂ ਪਸੰਦ ਹਨ ਤੇ ਕਿਸੇ ਨੂੰ ਡੰਡਾ ਧਾਰੀ ਜੋਗੀ ਬਣਨਾ ਚੰਗਾ ਲੱਗਦਾ ਹੈ। ਕਾਹੂ ਜਾਪ, ਕਾਹੂ ਤਾਪ, ਕਾਹੂ ਪੂਜਾ ਹੋਮ ਨੇਮ, ਕਾਹੂ ਹੋ ਗੌਨ ਕਰ ਹੋ। ਪਰਮਾਤਮਾ ਦਾ ਨਾਮ ਛੱਡ ਕੇ ਕਿਸੇ ਨੂੰ ਦੇਵੀ ਦੇਵਤਿਆਂ ਦੇ ਵਸ ਕਰਨ ਦੇ ਜਾਪ ਪਸੰਦ ਆ ਰਹੇ ਹਨ, ਕਿਸੇ ਨੂੰ ਧੂਣੀਆਂ ਤਪਾਉਣੀਆਂ ਚੰਗੀਆਂ ਲੱਗਦੀਆਂ ਹਨ, ਕਿਸੇ ਨੂੰ ਦੇਵ ਪੂਜਾ, ਕਿਸੇ ਨੂੰ ਹਵਨ ਆਦਿਕ ਦੀ ਨਿਤ ਦੀ ਕਾਰ ਪਸੰਦ ਹੈ ਤੇ ਕਿਸੇ ਨੂੰ ਰਮਤਾ ਸਾਧੂ ਬਣ ਕੇ ਧਰਤੀ ਉੱਤੇ ਤੁਰੇ ਫਿਰਨਾ ਚੰਗਾ ਲੱਗਦਾ ਹੈ। ਕਾਹੂ ਤੀਰ ਕਾਹੂ ਨੀਰ ਕਾਹੂ ਵੇਦ ਵਿਚਾਰ, ਨਾਨਕਾ ਭਗਤ ਪ੍ਰੇ ਹੋ। ਕਿਸੇ ਨੂੰ ਕਿਸੇ ਨਦੀ ਦੇ ਕੰਢੇ ਬੈਠਣਾ, ਕਿਸੇ ਨੂੰ ਤੀਰਥ ਇਸ਼ਨਾਨ ਤੇ, ਕਿਸੇ ਨੂੰ ਵੇਦਾਂ ਦੀ ਵਿਚਾਰ ਪਸੰਦ ਹੈ। ਪਰ ਹੇ ਨਾਨਕ, ਪਰਮਾਤਮਾ ਭਗਤੀ ਨੂੰ ਪਿਆਰ ਕਰਨ ਵਾਲਾ ਹੈ। ਗੌੜੀ ਮਹੱਲਾ ਪੰਜਵਾਂ। ਗੁਣ ਕੀਰਤ ਨਿਧ ਮੋਰੀ ਰਹਾਉ। ਹੇ ਪ੍ਰਭੂ, ਤੇਰੇ ਗੁਣਾਂ ਦੀ ਵਡਿਆਈ ਕਰਨੀ ਹੀ ਮੇਰੇ ਵਾਸਤੇ ਦੁਨੀਆ ਦੇ ਸਾਰੇ ਪਦਾਰਥਾਂ ਮੋਰੀ ਮੇਰੇ ਵਾਸਤੇ ਸਭ ਤੋਂ ਕੀਮਤੀ ਪਦਾਰਥ ਹੈ ਤੇਰੇ ਗੁਣਾਂ ਨੂੰ ਗਾਉਣਾ। ਤੂੰ ਹੀ ਰਸ, ਤੂੰ ਹੀ ਜਸ, ਤੂੰ ਹੀ ਰੂਪ, ਤੂੰ ਹੀ ਰੰਗ, ਆਸ ਓਟ ਪ੍ਰਭ ਤੋਰੀ। ਹੇ ਪ੍ਰਭੂ, ਤੂੰ ਹੀ ਮੇਰੇ ਵਾਸਤੇ ਦੁਨੀਆ ਦੇ ਪਦਾਰਥਾਂ ਦੇ ਸਵਾਦ ਹੈ, ਤੂੰ ਹੀ ਮੇਰੇ ਵਾਸਤੇ ਦੁਨੀਆ ਦੀਆਂ ਵਡਿਆਈਆਂ ਹੈ, ਤੂੰ ਹੀ ਮੇਰੇ ਵਾਸਤੇ ਜਗਤ ਦੇ ਸੋਹਣੇ ਰੂਪ ਤੇ ਰੰਗ ਤਮਾਸ਼ੇ ਹੋ।
ਹੇ ਪ੍ਰਭੂ, ਮੈਨੂੰ ਤੇਰੀ ਓਟ ਹੈ, ਤੇਰੀ ਹੀ ਆਸ ਹੈ। ਤੂੰ ਹੀ ਮਾਨ, ਤੂੰ ਹੀ ਧਾਨ, ਤੂੰ ਹੀ ਪਤ, ਤੂੰ ਹੀ ਪ੍ਰਾਨ। ਹੇ ਪ੍ਰਭੂ, ਤੂੰ ਹੀ ਮੇਰਾ ਮਾਣ ਆਦਰ ਹੈ, ਤੂੰ ਹੀ ਮੇਰਾ ਧਨ ਹੈ, ਤੂੰ ਹੀ ਮੇਰੀ ਇੱਜ਼ਤ ਹੈ, ਤੂੰ ਹੀ ਮੇਰੀ ਜਿੰਦ ਦਾ ਸਹਾਰਾ ਹੈ। ਗੁਰ ਟੂਟੀ ਲੈ ਜੋਰੀ, ਮੇਰੀ ਟੁੱਟੀ ਹੋਈ ਸੁਰਤ ਗੁਰੂ ਨੇ ਤੇਰੇ ਚਰਨਾਂ ਨਾਲ ਜੋੜ ਦਿੱਤੀ। ਤੂੰ ਹੀ ਗ੍ਰਹਿ, ਤੂੰ ਹੀ ਬਨ, ਤੂੰ ਹੀ ਗਾਉ, ਤੂੰ ਹੀ ਸੁਨ, ਹੈ ਨਾਨਕ ਨੇਰ ਨੇਰੀ। ਹੇ ਪ੍ਰਭੂ, ਤੂੰ ਹੀ ਮੈਨੂੰ ਘਰ ਵਿੱਚ ਦਿਸ ਰਿਹਾ ਹੈ, ਤੂੰ ਹੀ ਮੈਨੂੰ ਜੰਗਲ ਵਿੱਚ ਦਿਸ ਰਿਹਾ ਹੈ, ਤੂੰ ਹੀ ਮੈਨੂੰ ਵਸੋਂ ਵਿੱਚ ਦਿਸ ਰਿਹਾ ਹੈ ਤੇ ਤੂੰ ਹੀ ਮੈਨੂੰ ਉਜਾੜ ਵਿੱਚ ਦਿਸ ਰਿਹਾ ਹੈ। ਹੇ ਨਾਨਕ, ਪ੍ਰਭੂ ਹਰੇਕ ਜੀਵ ਦੇ ਅਤ ਨੇੜੇ ਵਸਦਾ ਹੈ, ਬਹੁਤ ਲਾਗੇ ਵਸਦਾ ਹੈ, ਸਾਨੂੰ ਕਈ ਵਾਰ ਨਜ਼ਰੀ ਨਹੀਂ ਆਉਂਦਾ। ਗੌੜੀ ਮਹਲਾ ਪੰਜਵਾਂ। ਮਾਤੋ ਹਰ ਰੰਗ ਮਾਤੋ ਰਹਾਓ। ਮਾਤੋ ਮਸਤ ਹੋਇਆ, ਮਾਤੋ ਨਹੀਂ, ਮਾਂ ਤੋਂ ਨਹੀਂ, ਮਾਤੋ ਮਸਤ, ਹਰ ਰੰਗ ਵਿੱਚ ਮਸਤ, ਰੱਬ ਦੇ ਰੰਗਾਂ ਵਿੱਚ ਮਸਤ। ਉਹੀ ਪੀਓ ਉਹੀ ਖੀਓ, ਗੁਰੇ ਦਿਓ ਦਾਨ ਕੀਓ। ਓ ਆਹੂ ਸਿਓ ਮਨ ਰਾਤੋ, ਓ ਆਹੂ ਸਿਓ ਮਨ ਰਾਤੋ। ਹੇ ਜੋਗੀ, ਮੈਂ ਉਹੀ ਨਾਮ ਮਦ ਪੀਂਦਾ ਹੈ, ਉਹ ਨਾਮ ਮਦ ਪੀ ਕੇ ਹੀ ਮੈਂ ਖੀਵਾ ਹੋ ਰਿਹਾ ਹਾਂ। ਗੁਰੂ ਨੇ ਮੈਨੂੰ ਇਹ ਨਾਮ ਮਦ ਦਿੱਤਾ ਹੈ, ਮੈਨੂੰ ਇਹ ਦਾਤ ਦਿੱਤੀ ਹੈ। ਹੁਣ ਉਸੇ ਨਾਮ ਮਦ ਨਾਲ ਹੀ ਮੇਰਾ ਮਨ ਰਤਾ ਹੋਇਆ ਹੈ। ਉਹੀ ਭਾਠੀ, ਉਹੀ ਪੋਚਾ, ਉਹੀ ਪਿਆਰੋ, ਉਹੀ ਰੂਚਾ। ਹੇ ਜੋਗੀ, ਪਰਮਾਤਮਾ ਦਾ ਨਾਮ ਹੀ ਸ਼ਰਾਬ ਕੱਢਣ ਵਾਲੀ ਭੱਠੀ ਹੈ। ਉਹ ਨਾਮ ਹੀ ਸ਼ਰਾਬ ਨਿਕਲਣ ਵਾਲੀ ਨਾਲ ਉੱਤੇ ਠੰਡਕ ਪਾਉਣ ਵਾਲਾ ਹੈ, ਪੋਚਾ ਹੈ। ਪ੍ਰਭੂ ਦਾ ਨਾਮ ਹੀ ਮੇਰੇ ਵਾਸਤੇ ਪਿਆਲਾ ਹੈ ਅਤੇ ਨਾਮ ਅਦ ਹੀ ਮੇਰੀ ਲਗਨ ਹੈ। ਮਨ ਉਹ ਸੁਖ ਜਾਤੋ। ਹੇ ਜੋਗੀ, ਮੈਂ ਆਪਣੇ ਮਨ ਵਿੱਚ ਉਹੀ ਨਾਮ ਮਦ ਦਾ ਆਨੰਦ ਮਾਣ ਰਿਹਾ ਹਾਂ। ਸਾਹਜ ਕੇਲ ਆਨੰਦ ਖੇਲ ਰਹੇ ਫੇਰ ਭਏ ਮੇਲ, ਨਾਨਕ ਗੁਰ ਸ਼ਬਦ ਪਰਾਤੋ। ਹੇ ਨਾਨਕ, ਜਿਸ ਮਨੁੱਖ ਦਾ ਮਨ ਗੁਰੂ ਦੇ ਸ਼ਬਦ ਵਿੱਚ ਪਰੋਇਆ ਜਾਂਦਾ ਹੈ, ਉਹ ਆਤਮਕ ਅਡੋਲਤਾ ਦੇ ਚੋਜ ਆਨੰਦ ਮਾਣਦਾ ਹੈ। ਉਸ ਦਾ ਪ੍ਰਭੂ ਚਰਨਾਂ ਨਾਲ ਮਿਲਾਪ ਹੋ ਜਾਂਦਾ ਹੈ ਤੇ ਉਸ ਦੇ ਜਨਮ ਮਰਨ ਦੇ ਗੇੜ ਸਦਾ ਵਾਸਤੇ ਮੁੱਕ ਜਾਂਦੇ ਹਨ।
ਰਾਗ ਗੌੜੀ ਮਾਲਵਾ ਮਹਲਾ ਪੰਜਵਾਂ। ਰਾਗ ਗੌੜੀ ਮਾਲਵਾ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸੱਚੇ ਸਤਿਗੁਰੂ ਦੀ ਬਖਸ਼ਿਸ਼ ਨਾਲ ਮਿਲਦਾ ਹੈ। ਹਰ ਨਾਮ ਲੇਹੋ ਮੀਤਾ ਲੇਹੋ, ਆਗੇ ਬਿਖਮ ਪੰਥ ਭਿਆਨ ਰਹਾਓ। ਹੇ ਮੇਰੇ ਮਿੱਤਰ, ਪ੍ਰਮਾਤਮਾ ਦਾ ਨਾਮ ਸਿਮਰ, ਨਾਮ ਸਿਮਰ। ਜਿਸ ਜੀਵਨ ਪੰਥ ਉੱਤੇ ਤੂੰ ਤੁਰ ਰਿਹਾ ਹੈ, ਉਹ ਰਸਤਾ ਵਿਕਾਰਾਂ ਦੇ ਹੱਲਿਆਂ ਦੇ ਕਾਰਨ ਔਖਾ ਹੈ ਤੇ ਡਰਾਵਣਾ ਹੈ। ਸੇਵਤ ਸੇਵਤ ਸਦਾ ਸੇਵ, ਤੇਰੇ ਸੰਗ ਬਸਤ ਹੈ ਕਾਲ। ਕਰ ਸੇਵਾ ਤੂੰ ਸਾਧ ਕੀ, ਹੋ ਕਾਟੀਐ ਜਮਜਾਲ। ਹੇ ਮਿੱਤਰ, ਪ੍ਰਮਾਤਮਾ ਦਾ ਨਾਮ ਸਿਮਰਦਿਆਂ ਸਿਮਰਦਿਆਂ ਸਦਾ ਸਿਮਰਦਾ ਰਹੋ। ਮੌਤ ਹਰ ਵੇਲੇ ਤੇਰੇ ਨਾਲ ਵਸਦੀ ਹੈ। ਗੁਰੂ ਦੀ ਸੇਵਾ ਕਰ, ਗੁਰੂ ਦੀ ਸ਼ਰਨ ਪਾਓ, ਗੁਰੂ ਦੀ ਸ਼ਰਨ ਪਿਆ ਉਹ ਮਾਲ ਮੋਹ ਜਾਲ ਕੱਟਿਆ ਜਾਂਦਾ ਹੈ ਤੇ ਆਤਮਿਕ ਮੌਤ ਵਿੱਚ ਫਸਾ ਦਿੰਦਾ ਹੈ। ਜੇ ਗੁਰੂ ਨੂੰ ਨਾ ਚੇਤੇ ਕਰੀਏ ਤਾਂ ਬੰਦਾ ਮੋਹ ਜਾਲ ਵਿੱਚ ਫਸ ਜਾਂਦਾ ਤੇ ਗੁਰੂ ਮਿਲ ਪਵੇ ਤੇ ਉਹ ਕੱਟਿਆ ਜਾਂਦਾ ਹੈ ਤੇ ਗੁਰੂ ਸਾਹਿਬ ਜੀ ਦੀ ਸਿੱਖਿਆ ਦਾ ਪਾਤਰ ਉਹ ਬਣ ਜਾਂਦਾ ਹੈ। ਹੋਮ ਜਗ ਤੀਰਥ ਕੀਏ ਵਿੱਚ ਹਉਮੈ ਬਦੇ ਵਿਕਾਰ, ਨਰਕ ਸੁਰਗ ਦੋਇ ਪਹੁੰਚਣਾ ਹੋਏ ਬਹੁਰ ਬਹੁਰ ਅਵਤਾਰ। ਹੇ ਮਿੱਤਰ, ਪ੍ਰਮਾਤਮਾ ਦੇ ਨਾਮ ਦਾ ਸਿਮਰਨ ਛੱਡ ਕੇ ਜਿਨ੍ਹਾਂ ਮਨੁੱਖਾਂ ਨੇ ਨਿਰੇ ਹਵਨ ਕੀਤੇ, ਜਗ ਕੀਤੇ, ਤੀਰਥ ਇਸ਼ਨਾਨ ਕੀਤੇ, ਉਹ ਇਹਨਾਂ ਕੀਤੇ ਕਰਮਾਂ ਦੀ ਹਉਮੈ ਵਿੱਚ ਫਸਦੇ ਗਏ, ਉਹਨਾਂ ਦੇ ਅੰਦਰ ਵਿਕਾਰ ਵੱਧਦੇ ਗਏ। ਇਸ ਤਰ੍ਹਾਂ ਨਰਕ ਤੇ ਸੁਰਗ ਦੋਵੇਂ ਭੋਗਣੇ ਪੈਂਦੇ ਹਨ ਤੇ ਮੁੜ ਮੁੜ ਜਨਮਾਂ ਦਾ ਚੱਕਰ ਚੱਲਦਾ ਰਹਿੰਦਾ ਹੈ। ਸ਼ਿਵਪੁਰੀ ਬ੍ਰਹਮ ਇੰਦਰਪੁਰੀ ਨਿਹਚਲ ਕੋ ਥਾਉ ਨਾਹੀ, ਬਿਨ ਹਰ ਸੇਵਾ ਸੁਖ ਨਹੀਂ ਹੋ ਸਕਤ ਆਵੈ ਜਾਹੇ। ਹੇ ਮਿੱਤਰ, ਹਵਨ ਜਗ ਤੀਰਥ ਆਦਿ ਕਰਨ ਦੇ ਕਰਕੇ ਲੋਕ ਸ਼ਿਵਪੁਰੀ, ਬ੍ਰਹਮਪੁਰੀ, ਇੰਦਰਪੁਰੀ ਆਦਿਕ ਪ੍ਰਾਪਤੀਆਂ ਦੀ ਆਸਾ ਬਣਾਉਂਦੇ ਹਨ, ਪਰ ਸ਼ਿਵਪੁਰੀ, ਬ੍ਰਹਮਪੁਰੀ, ਇੰਦਰਪੁਰੀ ਇਹਨਾਂ ਵਿੱਚੋਂ ਕੋਈ ਵੀ ਥਾਂ ਸਦਾ ਟਿਕੇ ਰਹਿਣ ਵਾਲਾ ਨਹੀਂ।
ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਕਿਤੇ ਆਤਮਿਕ ਆਨੰਦ ਵੀ ਨਹੀਂ ਮਿਲਦਾ। ਹੇ ਭਾਈ, ਹੋ ਭਾਈ, ਇੱਦਾਂ ਮਹਾਰਾਜ ਕਹਿੰਦੇ, ਹੋ ਸਾਕਤ, ਉਹ ਭਾਈ ਗੱਲ ਸੁਣ, ਨਹੀਂ ਜਾਂਦਾ ਕੁਛ ਵੀ। ਪਰਮਾਤਮਾ ਨਾਲ ਵਿਛੜੇ ਮਨੁੱਖ ਜਨਮ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਹਨ। ਜੰਮਦੇ ਮਰਦੇ, ਜੰਮਦੇ ਹਨ ਤੇ ਮਰਦੇ ਹਨ, ਜੰਮਦੇ ਹਨ ਤੇ ਮਰਦੇ ਹਨ। ਜੈਸੋ ਗੁਰ ਉਪਦੇਸਿਆ ਮੈਂ ਤੈਸੋ ਕਹਿਆ ਪੁਕਾਰ, ਨਾਨਕ ਕਹੈ ਸੁਨ ਰੇ ਮਨਾ ਕਰ ਕੀਰਤਨ ਹੋਏ ਉਧਾਰ। ਜਿਸ ਤਰ੍ਹਾਂ ਗੁਰੂ ਨੇ ਮੈਨੂੰ ਉਪਦੇਸ਼ ਦਿੱਤਾ ਹੈ, ਮੈਂ ਉਸੇ ਤਰ੍ਹਾਂ ਉੱਚੀ ਬੋਲ ਕੇ ਦੱਸ ਦਿੱਤਾ ਹੈ। ਨਾਨਕ ਆਖਦਾ ਹੈ ਕਿ ਹੇ ਮੇਰੇ ਮਨ, ਸੁਣ, ਪਰਮਾਤਮਾ ਦਾ ਕੀਰਤਨ ਕਰਦਾ ਰਹੋ। ਕੀਰਤਨ ਦੀ ਬਰਕਤ ਨਾਲ ਵਿਕਾਰਾਂ ਤੋਂ, ਜਨਮ ਮਰਨ ਦੇ ਗੇੜ ਤੋਂ ਬਚਾਅ ਹੋ ਸਕਦਾ ਹੈ। ਰਾਗ ਗੌੜੀ ਮਾਲਾ ਮਹਲਾ ਪੰਜਵਾਂ। ਰਾਗ ਗੌੜੀ ਮਾਲਾ ਵਿੱਚ ਗੁਰੂ ਅਰਜਨ ਪਿਤਾ ਜੀ ਦੀ ਬਾਣੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ ਤੇ ਸੱਚੇ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਪਾਇਓ ਬਾਲ ਬੁੱਧ ਸੁਖ ਰੇ, ਹਰਖ ਸੋਗ ਹਾਨ ਮਿਰਤ, ਦੁਖ ਸੁਖ ਚਿਤ ਸ਼ਮਸਰ ਗੁਰ ਮਿਲੇ ਰਹਾਉ। ਹੇ ਭਾਈ, ਜਿਸ ਨੇ ਵੀ ਸੁਖ ਆਨੰਦ ਲੱਭਾ, ਬਾਲਕਾਂ ਵਾਲੀ ਅਕਲ ਨਾਲ ਹੀ ਸੁਖ ਆਨੰਦ ਲੱਭਾ ਹੈ। ਗੁਰੂ ਨੂੰ ਮਿਲਿਆ ਬਾਲ ਬੁੱਧ ਪ੍ਰਾਪਤ ਹੋ ਜਾਂਦੀ ਹੈ ਤੇ ਖੁਸ਼ੀ, ਗਮੀ, ਘਾਟਾ, ਮੌਤ, ਦੁੱਖ, ਸੁੱਖ, ਇਹ ਸਾਰੇ ਚਿੱਤ ਵਿੱਚ ਇੱਕੋ ਜਿਹੇ ਹੀ ਪ੍ਰਤੀਤ ਹੁੰਦੇ ਨੇ। ਸ਼ਮਸਰ ਬਰਾਬਰ ਇੱਕੋ ਜਿਹੇ ਲੱਗਦੇ ਆ, ਪ੍ਰਤੀਤ ਹੋਣ ਲੱਗ ਪੈਂਦੇ ਹਨ। ਜੋ ਲੋ ਹਉ ਕਿਛ ਸੋਚੋ ਚਿਤਵੋ, ਤੋ ਲੋ ਦੁਖ ਨ ਭਰੇ। ਜੋ ਕਿਰਪਾਲ ਗੁਰ ਪੂਰਾ ਭੇਟਿਆ, ਤੋ ਆਨੰਦ ਸਹਜੇ। ਜਦ ਤੱਕ ਮੈਂ ਆਪਣੀ ਚਤੁਰਾਈ ਚਲਾਕੀ ਨਾਲ ਕੁ ਸੋਚਦਾ ਹਾਂ, ਚਿਤਵਦਾ ਹਾਂ, ਕਰਦਾ ਹਾਂ, ਮਨ ਮਰਜ਼ੀਆਂ ਕਰਦਾ ਹਾਂ, ਤਦ ਤੱਕ ਮੈਂ ਦੁੱਖਾਂ ਨਾਲ ਭਰਿਆ ਰਿਹਾ। ਜਦੋਂ ਗੁਰੂ ਕਿਰਪਾਲੂ ਹੋਏ ਤੇ ਗੁਰੂ ਨਾਲ ਮੇਰੀ ਸਾਂਝ ਪੈ ਗਈ, ਗੁਰੂ ਨਾਲ ਮੇਰਾ ਮਿਲਾਪ ਪੈ ਗਿਆ, ਤਾਂ ਜਾ ਕੇ ਕਿਤੇ ਆਤਮਿਕ ਅਡੋਲਤਾ, ਸਹਿਜ ਆਨੰਦ ਮੇਰੀ ਜ਼ਿੰਦਗੀ ਦੇ ਅੰਦਰ ਪੈਦਾ ਹੋਇਆ। ਜੇਤੀ ਸਿਆਣਪ ਕਰਮ ਹੋ ਕੀਏ ਤੇਤੇ ਬੰਦ ਪਰੇ। ਮੈਂ ਜਿਤਨੇ ਵੀ ਚਤੁਰਾਈ ਦੇ ਕੰਮ ਕਰਦਾ ਰਿਹਾ, ਉਤਨੇ ਹੀ ਮੈਨੂੰ ਮਾਇਆ ਦੇ ਮੋਹ ਦੇ ਬੰਧਨ ਪੈਂਦੇ ਗਏ।
ਜੋ ਸਾਧੂ ਕਰ ਮਸਤਕ ਧਰਿਓ, ਜਬ ਹਮ ਮੁਕਤ ਭਏ। ਜਦੋਂ ਹੁਣ ਗੁਰੂ ਨੇ ਮੇਰੇ ਮੱਥੇ ਉੱਤੇ ਆਪਣਾ ਹੱਥ ਧਰਿਆ, ਤਦੋਂ ਮੈਂ ਮਾਇਆ ਦੇ ਮੋਹ ਦੇ ਬੰਧਨਾਂ ਤੋਂ ਸੁਤੰਤਰ ਹੋ ਗਿਆ, ਆਜ਼ਾਦ ਹੋ ਗਿਆ। ਜੋ ਲੋ ਮੇਰੋ ਮੇਰੋ ਕਰਤੋ ਤੋ ਲੋ ਬਿਖ ਘੇਰੇ। ਜਦੋਂ ਤੱਕ ਮੈਂ ਇਹ ਕਰਦਾ ਰਿਹਾ ਕਿ ਇਹ ਘਰ ਮੇਰਾ, ਇਹ ਧਨ ਮੇਰਾ, ਇਹ ਪੁੱਤਰ ਆਦਿਕ ਸੰਬੰਧੀ ਮੇਰਾ, ਤਦ ਤੱਕ ਮੈਨੂੰ ਮਾਇਆ ਦੇ ਮੋਹ ਦੇ ਜ਼ਹਿਰ ਨੇ ਘੇਰੀ ਰੱਖਿਆ ਤੇ ਉਸ ਨੇ ਮੇਰੇ ਆਤਮਿਕ ਜੀਵਨ ਨੂੰ ਮਾਰ ਦਿੱਤਾ। ਮਨ ਤਨ ਬੁੱਧ ਅਰਪੀ ਠਾਕੁਰ ਕੋ, ਜਬ ਹਮ ਸਹਜ ਸੋਏ। ਹੁਣ ਗੁਰੂ ਦੀ ਕਿਰਪਾ ਨਾਲ ਮੈਂ ਆਪਣੀ ਚਤੁਰਾਈ, ਆਪਣਾ ਮਨ, ਆਪਣਾ ਸਰੀਰ, ਹਰੇਕ ਗਿਆਨ ਇੰਦਰਾ ਪ੍ਰਮਾਤਮਾ ਦੇ ਹਵਾਲੇ ਕਰ ਦਿੱਤਾ ਹੈ। ਤਦੋਂ ਮੈਂ ਆਤਮਿਕ ਅਡੋਲਤਾ ਵਿੱਚ ਮਸਤ ਰਹਿੰਦਾ ਹਾਂ। ਜੋ ਲੋ ਪੋਟ ਉਠਾਈ ਚੱਲਿਓ, ਤੋ ਲੋ ਡਾਨ ਪਰੇ। ਜਦੋਂ ਤੱਕ ਮੈਂ ਮਾਇਆ ਮੋਹ ਦੀ ਪੋਟਲੀ ਸਿਰ ਤੇ ਚੁੱਕ ਕੇ ਤੁਰਦਾ ਰਿਹਾ, ਤਦ ਤੱਕ ਮੈਂ ਦੁਨੀਆ ਦੇ ਡਰਾਂ ਸਹਿਮਾਂ ਦਾ ਡਨ ਭਰਦਾ ਰਿਹਾ। ਪੋਟ ਡਾਰ ਗੁਰ ਪੂਰਾ ਮਿਲਿਆ, ਤੋ ਨਾਨਕ ਨਿਰਭੈ। ਉਹ ਮੈਂ ਗਮਾਂ ਦੀ ਪੰਡ ਲਾਹ ਦਿੱਤੀ, ਮੈਨੂੰ ਪੂਰਾ ਗੁਰੂ ਮਿਲ ਪਿਆ। ਉਸ ਦੀ ਕਿਰਪਾ ਨਾਲ ਹੁਣ ਮੇਰੀ ਜ਼ਿੰਦਗੀ ਨਿਰਭਉ ਤੇ ਨਿਰਵੈਰ ਵਾਲੀ ਹੋ ਗਈ। ਕੋਈ ਜਮਾਂ ਦਾ ਡਰ ਮੇਰੀ ਜ਼ਿੰਦਗੀ ਵਿੱਚ ਨਹੀਂ ਰਿਹਾ। ਗੌੜੀ ਮਾਲਾ ਮਹਲਾ ਪੰਜਵਾਂ। ਭਾਵਨ ਤਿਆਗਿਓ ਰੀ ਤਿਆਗਿਓ ਤਿਆਗਿਓ, ਮੈਂ ਗੁਰ ਮਿਲ ਤਿਆਗਿਓ। ਹੇ ਭੈਣੇ, ਗੁਰੂ ਨੂੰ ਮਿਲ ਕੇ ਸੁੱਖਾਂ ਦੇ ਗ੍ਰਹਿਣ ਕਰਨ ਤੇ ਦੁੱਖਾਂ ਤੋਂ ਡਰਨ ਦਾ ਸੰਕਲਪ ਛੱਡ ਦਿੱਤਾ, ਛੱਡ ਦਿੱਤਾ ਭੈਣੇ, ਹੁਣ ਸਦਾ ਲਈ ਛੱਡਤਾ, ਹੁਣ ਨਹੀਂ ਫੜਦੇ, ਤਿਆਗਤਾ, ਹੁਣ ਨਹੀਂ ਇਸ ਆਖੇ ਲੱਗਦੇ। ਸਰਬ ਸੁਖ ਆਨੰਦ ਮੰਗਲ ਰਸ ਮਾਨ ਗੋਬਿੰਦੈ ਆਗਿਓ ਰਹਾਉ। ਹੁਣ ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਦੀ ਰਜ਼ਾ ਮਿੱਠੀ ਮੰਨ ਕੇ ਮੈਨੂੰ ਸਾਰੇ ਸੁੱਖ ਆਨੰਦ ਹੀ ਹਨ, ਖੁਸ਼ੀਆਂ ਮੰਗਲ ਹੀ ਹਨ। ਮਾਨ ਅਭਿਮਾਨ ਦੋ ਸਮਾਨੇ, ਮਸਤਕ ਡਾਰ ਗੁਰ ਪਾਗਿਓ। ਹੇ ਭੈਣੇ, ਕੋਈ ਮੇਰਾ ਕਦਰ ਕਰੇ, ਮੇਰਾ ਆਦਰ ਕਰੇ, ਕੋਈ ਮੇਰੇ ਨਾਲ ਆਕੜ ਨਾਲ ਸਲੂਕ ਕਰੇ, ਮੈਨੂੰ ਦੋਵੇਂ ਇੱਕੋ ਜਿਹੇ ਜਾਪਦੇ, ਕਿਉਂਕਿ ਮੈਂ ਹੁਣ ਆਪਣਾ ਮੱਥਾ ਸਿਰ ਗੁਰੂ ਦੇ ਚਰਨਾਂ ਤੇ ਰੱਖ ਦਿੱਤਾ ਹੈ। ਸੰਪਤ ਹਰਖ ਨਾ ਆਪਤ ਦੁਖਾ, ਰੰਗ ਠਾਕੁਰੈ ਲਾਗਿਓ। ਗੁਰੂ ਦੀ ਕਿਰਪਾ ਨਾਲ ਮੇਰੇ ਮਨ ਵਿੱਚ ਪਰਮਾਤਮਾ ਦਾ ਪਿਆਰ ਬਣ ਚੁੱਕਾ ਹੈ। ਹੁਣ ਮੈਨੂੰ ਆਏ ਧਨ ਦੀ ਖੁਸ਼ੀ ਨਹੀਂ ਹੁੰਦੀ ਤੇ ਆਈ ਵਿਪਤਾ ਤੋਂ ਦੁੱਖ ਨਹੀਂ ਪ੍ਰਤੀਤ ਹੁੰਦਾ।
ਬਾਸ ਬਾਸਰੀ ਏਕੈ ਸੁਆਮੀ ਉਦਿਆਨ ਦ੍ਰਿਸ਼ਟਾ ਗਇਓ। ਹੇ ਭੈਣੇ, ਹੁਣ ਮੈਨੂੰ ਸਭ ਤਰ੍ਹਾਂ ਘਰਾਂ ਵਿੱਚ ਮਾਲਕ ਪ੍ਰਭੂ ਹੀ ਦਿਸਦਾ ਹੈ, ਜੰਗਲਾਂ ਵਿੱਚ ਵੀ ਮੈਨੂੰ ਇਹੀ ਨਜ਼ਰ ਆ ਰਿਹਾ ਹੈ। ਨਿਰਭਉ ਭੈ ਸੰਤ ਭਰਮ ਡਾਰਿਓ, ਪੂਰਨ ਸਰਬਾਗਿਓ। ਗੁਰੂ ਸੰਤ ਦੀ ਕਿਰਪਾ ਨਾਲ ਮੈਂ ਭਟਕਣਾ ਮੁਕਾ ਲਈ ਹੈ। ਹੁਣ ਸਭ ਦੇ ਦਿਲ ਦੀ ਜਾਣਨ ਵਾਲਾ ਪ੍ਰਭੂ ਹੀ ਮੈਨੂੰ ਸਰਵ ਵਿਆਪਕ ਦਿਸਦਾ ਹੈ ਤੇ ਮੈਂ ਨਿਡਰ ਹੋ ਗਈ ਹਾਂ। ਜੋ ਕਿਛ ਕਰਤੈ ਕਾਰਨ ਕੀਨੋ, ਮਨ ਬੁਰੋ ਨਾ ਲਾਗੇ। ਹੇ ਭੈਣੇ, ਜਦੋਂ ਵੀ ਜਿਹੜਾ ਵੀ ਸਬੱਬ ਕਰਤਾਰ ਨੇ ਬਣਾਇਆ, ਹੁਣ ਮੈਨੂੰ ਆਪਣੇ ਮਨ ਵਿੱਚ ਉਹ ਭੈੜਾ ਨਹੀਂ ਲੱਗਦਾ। ਸਾਧ ਸੰਗਤ ਪ੍ਰਸਾਦ ਸੰਤਨ ਕੈ ਸੋਇਓ ਮਨ ਜਾਗਿਓ। ਸਾਧ ਸੰਗਤ ਵਿੱਚ ਆ ਕੇ ਸੰਤ ਜਨਾਂ ਦੀ ਕਿਰਪਾ ਨਾਲ ਮਾਇਆ ਦੇ ਮੋਹ ਵਿੱਚ ਸੁੱਤਾ ਹੋਇਆ ਮੇਰਾ ਮਨ ਜਾਗ ਪਿਆ ਹੈ। ਜਨ ਨਾਨਕ ਓੜ ਤੁਹਾਰੀ ਪਰਿਓ ਆਇਓ ਸ਼ਰਣਾਗਿਓ। ਦਾਸ ਨਾਨਕ ਆਖਦਾ ਹੈ ਕਿ ਗੁਰੂ ਦੀ ਕਿਰਪਾ ਨਾਲ ਮੈਂ ਤੇਰੀ ਓਟ ਵਿੱਚ ਆ ਗਿਆ ਹਾਂ, ਮੈਂ ਤੇਰੀ ਸ਼ਰਨ ਆ ਡਿੱਗਾ ਹਾਂ। ਨਾਮ ਰੰਗ ਸਹਜ ਰਸ ਮਾਣੇ, ਫਿਰ ਦੁੱਖ ਨਾ ਲਾਗੇ। ਉਹ ਹੁਣ ਮੈਨੂੰ ਕੋਈ ਦੁੱਖ ਨਹੀਂ ਪਾਉਂਦਾ, ਮੈਂ ਤੇਰੇ ਨਾਮ ਦਾ ਆਨੰਦ ਮਾਣ ਰਿਹਾ ਹਾਂ, ਮੈਂ ਆਤਮਿਕ ਅਡੋਲਤਾ ਦੇ ਸੁੱਖ ਮਾਣ ਰਿਹਾ। ਗੌੜੀ ਮਾਲਾ ਮਹਲਾ ਪੰਜਵਾਂ। ਪਾਇਆ ਲਾਲ ਰਤਨ ਮਨ ਪਾਇਆ, ਤਨ ਸ਼ੀਤਲ ਮਨ ਸ਼ੀਤਲ ਥੀਆ, ਸਤਿਗੁਰ ਸ਼ਬਦ ਸਮਾਇਆ। ਰਹਾਉ। ਮੈਂ ਆਪਣੇ ਮਨ ਵਿੱਚ ਇੱਕ ਲਾਲ ਲੱਭ ਲਿਆ ਹੈ ਔਰ ਉਸ ਲਾਲ ਨੂੰ ਲੱਭਣ ਕਰਕੇ ਮੈਂ ਗੁਰੂ ਦੇ ਸ਼ਬਦ ਵਿੱਚ ਲੀਨ ਹੋ ਗਿਆ। ਮੇਰਾ ਸਰੀਰ ਹਰੇਕ ਗਿਆਨ ਇੰਦਰਾ ਸ਼ਾਂਤ ਹੋ ਗਿਆ, ਮੇਰਾ ਮਨ ਠੰਡਾ ਹੋ ਗਿਆ ਹੈ। ਲਾਥੀ ਭੂਖ ਤ੍ਰਿਸ਼ਨ ਸਭ ਲਾਥੀ, ਚਿੰਤਾ ਸਗਲ ਬਿਸਾਰੀ। ਕਰ ਮਸਤਕ ਗੁਰ ਪੂਰੈ ਧਰਿਓ, ਮਨ ਜੀਤੋ ਜਗ ਸਾਰੀ। ਕਿਉਂਕਿ ਮੇਰੀ ਮਾਇਆ ਦੀ ਭੁੱਖ ਲਹਿ ਗਈ ਹੈ, ਮੇਰੀ ਮਾਇਆ ਦੀ ਸਾਰੀ ਤ੍ਰੇਹ ਮੁੱਕ ਗਈ ਹੈ, ਮੈਂ ਸਾਰੇ ਚਿੰਤਾ ਫਿਕਰ ਭੁਲਾ ਦਿੱਤੇ ਹਨ। ਕਰ ਪੂਰੇ ਗੁਰੂ ਨੇ ਮੇਰੇ ਮੱਥੇ ਉੱਤੇ ਆਪਣਾ ਹੱਥ ਰੱਖਿਆ ਹੈ ਤੇ ਉਸ ਦੀ ਬਰਕਤ ਨਾਲ ਮੈਂ ਆਪਣਾ ਮਨ ਕਾਬੂ ਵਿੱਚ ਕਰ ਲਿਆ ਹੈ, ਮਾਨੋ ਮੈਂ ਸਾਰਾ ਜਗਤ ਜਿੱਤ ਲਿਆ ਹੈ। ਤ੍ਰਿਪਤ ਅਘਾਏ ਰਹੇ ਰਿਦ ਅੰਤਰ, ਡੋਲਨ ਤੇ ਅਬ ਚੂਕੇ। ਅਖੁੱਟ ਖਜ਼ਾਨਾ ਸਤਿਗੁਰ ਦੀਆ, ਤੋਟ ਨਹੀਂ ਰੇ ਮੁਕੇ। ਮਾਇਆ ਵੱਲੋਂ ਮੇਰੇ ਅੰਦਰ ਤ੍ਰਿਪਤੀ ਹੋ ਗਈ ਹੈ, ਮੈਂ ਮਾਇਆ ਵੱਲੋਂ ਆਪਣੇ ਹਿਰਦੇ ਵਿੱਚ ਰੱਜ ਗਿਆ ਹਾਂ। ਹੁਣ ਮਾਇਆ ਦੀ ਖਾਤਰ ਡੋਲਣ ਤੋਂ ਮੈਂ ਹਟ ਗਿਆ ਹਾਂ।
ਹੇ ਭਾਈ, ਸਤਿਗੁਰ ਨੇ ਮੈਨੂੰ ਪ੍ਰਭੂ ਨਾਮ ਦਾ ਇੱਕ ਅਜਿਹਾ ਖਜ਼ਾਨਾ ਦਿੱਤਾ ਹੈ ਜੋ ਕਦੇ ਮੁੱਕਣ ਵਾਲਾ ਨਹੀਂ, ਉਸ ਵਿੱਚ ਕਮੀ ਨਹੀਂ ਆ ਸਕਦੀ, ਉਹ ਖਤਮ ਨਹੀਂ ਹੋ ਸਕਦਾ। ਅਚਰਜ ਏਕ ਸੁਨੋ ਰੇ ਭਾਈ, ਗੁਰ ਐਸੀ ਬੂਝ ਬੁਝਾਈ। ਲਾਹ ਪਰਦਾ ਠਾਕੁਰ ਜੋ ਭੇਟਿਓ, ਤੋ ਬਿਸਰੀ ਤਾਤ ਪਰਾਈ। ਹੇ ਭਾਈ, ਇੱਕ ਹੋਰ ਅਨੋਖੀ ਗੱਲ ਬਣ ਗਈ ਹੁਣ। ਗੁਰੂ ਨੇ ਮੈਨੂੰ ਅਜਿਹੀ ਸਮਝ ਬਖਸ਼ ਦਿੱਤੀ ਆ ਜਿਸ ਦੀ ਬਰਕਤ ਨਾਲ, ਜਿਸ ਦੀ ਬਖਸ਼ਿਸ਼ ਦੇ ਨਾਲ ਜਦੋਂ ਤੋਂ ਮੇਰੇ ਅੰਦਰ ਹਉਮੈ ਦਾ ਪਰਦਾ ਲਹਿ ਕੇ ਮੈਨੂੰ ਠਾਕੁਰ ਪ੍ਰਭੂ ਮਿਲਿਆ, ਤਦੋਂ ਤੋਂ ਮੇਰੇ ਦਿਲ ਵਿੱਚੋਂ ਪਰਾਈ ਈਰਖਾ, ਕਿਸੇ ਨਾਲ ਨਫ਼ਰਤ ਕਰਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਇਹ ਰੋਗ ਹੀ ਮੇਰੇ ਅੰਦਰੋਂ ਮੁੱਕ ਗਿਆ, ਜੋ ਕਿ ਸਭ ਤੋਂ ਖਤਰਨਾਕ ਰੋਗ ਹੈ। ਕਹਿਓ ਨਾ ਜਾਈ ਇਹ ਅਚੰਭੋ, ਸੋ ਜਾਣੈ ਜਿਨ ਚਾਖਿਆ। ਕਹੁ ਨਾਨਕ ਸੱਚ ਭੈ ਬਿਗਾਸਾ, ਗੁਰ ਨਿਧਾਨ ਹਿਰਦੈ ਲੈ ਰਾਖਿਆ। ਇੱਕ ਐਸਾ ਅਚਰਜ ਆਨੰਦ ਹੈ ਜਿਹੜਾ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਰਸ ਨੂੰ ਉਹੀ ਜਾਣਦਾ ਹੈ ਜਿਸ ਨੇ ਚੱਖਿਆ ਹੈ। ਨਾਨਕ ਜੀ ਆਖਦੇ ਆ, ਹੇ ਨਾਨਕ, ਗੁਰੂ ਨੇ ਮੇਰੇ ਅੰਦਰ ਪ੍ਰਮਾਤਮਾ ਦੇ ਨਾਮ ਦਾ ਖਜ਼ਾਨਾ ਲਿਆ ਕੇ ਰੱਖ ਦਿੱਤਾ ਹੈ ਤੇ ਮੇਰੇ ਅੰਦਰ ਉਹ ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਦਾ ਗਿਆਨ ਦਾ ਚਾਨਣ ਹੋ ਗਿਆ ਹੈ।